Love you. ਜਿੰਨੇ ਵੀ ਗਰੁੱਪ ਵਾਲੇ ਮੈਨੂੰ ਮੈਸੇਜ ਕਰ ਰਹੇ ਹੋ ਵੀਰੋ, ਲਵ you. ਕੋਈ ਚਿੰਤਾ ਹੈ ਨਹੀਂ, ਕੋਈ ਚਿੰਤਾ ਨਹੀਂ। ਇਹ ਜਿਹੇ ਲੰਡੂ ਤਾਂ ਬਹੁਤ ਫਿਰਦੇ ਆ ਆਪਣੇ ਆਪਣੇ ਤਾਂ ਸ਼ੂਟਰ ਬਾਹਲੇ ਐਕਟਿਵ ਬੈਠੇ ਨੇ, ਆਪਣੇ ਏਰੀਏ 'ਚ ਹੀ ਐਂਟਰ ਕਰ ਜਾਣ ਇਹ ਭੈਣ ਦਾ ਤਾਂ ਛੱਡ ਦੋ। ਇਹਨੇ ਇੱਕ ਗੱਲ ਕਹੀ ਆ, ਜੋ ਵੀ ਅਰਸ਼ ਹੈ ਇਹਦਾ ਨਾਂ ਹਨਾ, ਭੈਣ Prem Dhillon ਦਾ ਖੱਬਾ, ਤੇਰੇ ਮਾਂ-ਬਾਪ ਨੂੰ ਕਹਿੰਦਾ ਜੇ ਨਾ ਪੈਰਾਂ 'ਚ ਬਿਠਾਇਆ। ਜੱਟਾ, ਤੁਸੀਂ ਨਾ ਮੇਜਰ ਦੀ ਕੁੜੀ ਦੇ ਮਾਂ-ਬਾਪ ਨੂੰ ਪੈਰਾਂ 'ਚ ਬਿਠਾਇਆ, ਤਾਂ ਹੀ ਤਾਂ ਤੁਹਾਡੇ ਬਾਂਹ ਦੇਣ ਲੱਗੇ ਆ।
ਆ ਦੱਲੇ ਦਾ ਘਰ।
ਆ ਜੇ ਲੌਂਡੇ ਦਾ ਘਰ।
ਦੂਆ ਤੇਰੇ ਘਰ ਖਲੋਤੇ ਈ।
ਹਾਂਜੀ ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੀ ਹੋ ਕਿ Manpreet manna ਤੇ Prem Dhillon ਦਾ ਮੁੱਦਾ ਵੱਧਦਾ ਹੀ ਜਾ ਰਿਹਾ ਹੈ। ਪਰ ਦੋਸਤੋ, ਅਸਲ ਦੇ ਵਿੱਚ ਤੁਹਾਨੂੰ ਇੱਕ ਗੱਲ ਦੱਸੀਏ ਕਿ ਅਸਲ ਦੇ ਵਿੱਚ Manpreet manna ਨੇ ਕਰਨਾ ਕੁਝ ਨਹੀਂ ਹੈ, ਕਿਉਂਕਿ ਉਹ ਸਾਰਿਆਂ ਦੇ ਨਾਲ ਖੇਡ ਰਿਹਾ ਹੈ। ਕਿਉਂਕਿ ਦੋਸਤੋ, Prem Dhillon ਨੂੰ ਅਤੇ ਹੋਰ ਵੀ ਕਈ ਲੋਕਾਂ ਨੂੰ, ਜਿਵੇਂ ਕਿ ਅਰਸ਼ ਬੱਲ ਨੂੰ ਉਸਨੇ ਕਈ ਗਾਲਾਂ ਕੱਢੀਆਂ ਅਤੇ ਕਈ ਵੀ ਹੋਰ ਗੱਲਾਂ ਧਮਕੀਆਂ ਦਿੱਤੀਆਂ। ਪਰ ਦੋਸਤੋ, ਅਸਲ ਦੇ ਵਿੱਚ ਉਸਨੇ ਕਰਨਾ ਕੁਝ ਨਹੀਂ ਸੀ, ਪਰ ਇਸ ਨੂੰ ਲੈ ਕੇ ਸੀਰੀਅਸ ਉਹ ਪਹੁੰਚ ਜਾਂਦੇ ਨੇ ਉਸਦੇ ਘਰ ਤੇ ਹੋ ਜਾਂਦਾ ਹੈ ਸਭ ਦਾ ਪੋਪਟ, ਕਿਉਂਕਿ ਉੱਥੇ ਉਹ ਮਿਲਦਾ ਹੀ ਨਹੀਂ ਹੈ। ਅਤੇ ਹੋਰ ਵੀ ਦੋਸਤੋ ਕਈ ਗੱਲਾਂ ਸਾਂਝੀਆਂ ਕਰਾਂਗੇ ਅਗਲੀ ਵੀਡੀਓ ਦੇ ਵਿੱਚ, ਕਿਉਂਕਿ ਇੱਕ ਨਵਾਂ ਪਾਰਟ ਤੁਹਾਡੇ ਲਈ ਲੈ ਕੇ ਆ ਰਹੇ ਹਾਂ। ਫਿਲਹਾਲ ਦੇ ਲਈ ਸਾਡੇ ਇਸ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਤੇ ਅਰਸ਼ ਬੱਲ ਦੇ ਬਾਰੇ ਤੁਹਾਡਾ ਕੀ ਖਿਆਲ ਹੈ ਕਿ ਉਹਨਾਂ ਨੇ ਇਹ ਸਹੀ ਕੀਤਾ ਜਾਂ ਗਲਤ?